ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਣ ਨਿੰਦ ਵਿਚਾਰ। ਰਸਨਾ ਸੋਈ ਲੋਭ ਮੀਠੈ ਸਾਦ, ਮਨ ਸੋਇਆ ਮਾਇਆ ਬਿਸਮਾਦ। ਇਸ ਗ੍ਰਹਿ ਮੈਂ ਕੋਈ ਜਾਗਤ ਰਹੇ, ਸਾਬਤ ਵਸਤ ਉਹ ਆਪਣੀ ਲਹੇ। ਇਸ ਗ੍ਰਹਿ ਮੈਂ ਕੋਈ ਜਾਗਤ ਰਹੇ, ਸਾਬਤ ਵਸਤ ਉਹ ਆਪਣੀ ਲਹੇ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਦੀਨ ਦੁਨੀਆ ਦੇ ਵਾਲੀ, ਚਵਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਆਓ ਵਿਚਾਰਾਂ ਨੂੰ ਆਰੰਭ ਕਰਨ ਤੋਂ ਪਹਿਲਾਂ ਸਾਰੇ ਹੀ ਬੜੇ ਪਿਆਰ ਅਦਬ ਦੇ ਨਾਲ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿੱਚ ਇਨਸਾਨ ਨੂੰ ਵੱਖ-ਵੱਖ ਐਂਗਲ ਤੋਂ ਵਿਚਾਰਵਾਨ ਬਣਾਇਆ ਗਿਆ ਹੈ। ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦਾ ਗਉੜੀ ਰਾਗ ਦੇ ਵਿੱਚ ਪਾਵਨ ਸ਼ਬਦ ਹੈ। ਇੱਕ ਸਚਿਆਰੇ ਤੇ ਸੂਝਵਾਨ ਸਿੱਖ ਦੀ, ਇਨਸਾਨ ਦੀ ਗੱਲ ਕਰਦਿਆਂ ਹੋਇਆਂ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ ਕਿ ਇਸ ਸਰੀਰ ਨੂੰ ਕੀਮਤੀ ਬਣਾਉਣ ਵਾਲੀਆਂ ਉਹ ਦਾਤਾਂ ਜਿਹੜੀਆਂ ਸਰੀਰ ਦੇ ਵਿੱਚ ਹੀ ਵਿਗੜੀਆਂ ਪਈਆਂ ਨੇ, ਕਿਸ ਤਰੀਕੇ ਦੇ ਨਾਲ ਉਧਰ ਮਹਾਰਾਜ ਜੀ ਨੇ ਸਾਨੂੰ ਸਚਿਆਰੇ ਹੋਣ ਦੀ ਹਦਾਇਤ ਕੀਤੀ ਹੈ। ਦੇਖੋ, ਜਿਹੜੀਆਂ ਇਸ ਗਿਆਨ ਇੰਦਰੀ ਦਾ ਮਹਾਰਾਜ ਨੇ ਜ਼ਿਕਰ ਕੀਤਾ ਹੈ, ਇਹਨਾਂ ਨੇਤਰਾਂ ਦਾ, ਕੰਨਾਂ ਦਾ, ਇਹ ਸਾਰਾ ਕੁਝ ਵਿਗੜਿਆ ਹੋਣ ਕਰਕੇ ਵੀ ਇਨਸਾਨ ਗੁਰੂ ਨੂੰ ਆਪਣਾ ਗੁਰੂ ਮੰਨੀ ਜਾਂਦਾ ਜੀ। ਇਹ ਸਾਰਾ ਕੁਝ ਵਿਗੜਨ ਕਰਕੇ ਵੀ ਇਨਸਾਨ ਗੁਰੂ ਨੂੰ ਕਹਿੰਦਾ, ਮੈਂ ਬੜਾ ਨੇੜੇ ਆ, ਮੈਂ ਬੜਾ ਨਜ਼ਦੀਕ ਆ। ਹਜ਼ੂਰ ਆਖਦੇ ਨੇ, ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ। ਹੁਣ ਜਦੋਂ ਕੋਈ ਸੌਂ ਜਾਂਦਾ ਨਾ, ਉਸ ਸੁੱਤੇ ਹੋਏ ਇਨਸਾਨ ਨੂੰ ਲੁੱਟਣਾ ਬੜਾ ਸੌਖਾ ਹੋ ਜਾਂਦਾ ਇਸ ਦੁਨੀਆ ਦੇ ਵਿੱਚ। ਹਰੇਕ ਬੰਦਾ ਇਸੇ ਉਡੀਕ ਦੇ ਵਿੱਚ ਆ ਕਿ ਕੋਈ ਸੌਂਵੇ ਤੇ ਮੈਂ ਲੁੱਟਾਂ। ਉਹ ਭਾਵੇਂ ਕੋਈ ਸਰੀਰ ਕਰਕੇ ਸੌਂਵੇ ਤੇ ਭਾਵੇਂ ਕੋਈ ਜ਼ਮੀਰ ਕਰਕੇ ਸੌਂਵੇ। ਜਿਹੜੇ ਸਰੀਰ ਕਰਕੇ ਸੁੱਤੇ ਸਨ, ਉਹ ਵੀ ਲੁੱਟੇ ਗਏ, ਜਿਹੜੇ ਜ਼ਮੀਰ ਕਰਕੇ ਸੁੱਤੇ ਸਨ, ਉਹ ਵੀ ਲੁੱਟੇ ਗਏ। ਜਿਹੜੇ ਨੇਤਰਾਂ ਕਰਕੇ ਸੁੱਤੇ ਲੋਕ ਸਨ, ਉਹਨਾਂ ਦੇ ਸਰੀਰ ਨੂੰ ਵੀ ਲੁੱਟਿਆ ਗਿਆ। ਜਿਹੜੇ ਸਰਵਣਾਂ ਕਰਕੇ, ਮਨ ਕਰਕੇ ਸੁੱਤੇ ਸਨ, ਉਹ ਵੀ ਲੁੱਟੇ ਗਏ। ਮਹਾਰਾਜ ਜੀ ਦੀ ਪਾਵਨ ਬਾਣੀ ਨੇ ਜਦੋਂ ਵੀ ਸਾਨੂੰ ਗੁਰਮਤਿ ਦੇ ਵਿੱਚੋਂ ਸੋਝੀ ਦਿੱਤੀ ਹੈ, ਗੁਰਮਤਿ ਦੇ ਵਿੱਚੋਂ ਉਪਦੇਸ਼ ਦਿੱਤਾ ਹੈ, ਤੇ ਸਾਰੀ ਗੁਰਬਾਣੀ ਦੇ ਵਿੱਚ ਮਹਾਰਾਜ ਜੀ ਆਖਦੇ, ਮਨ ਦਾ ਜਾਗਣਾ ਵੀ ਬਹੁਤ ਜ਼ਰੂਰੀ ਹੈ। ਗੁਰਮਤਿ ਦੇ ਵਿੱਚ ਇਸ ਸਰੀਰ ਰੂਪੀ ਘਰ ਨੂੰ ਵੀ ਇੱਕ ਘਰ ਆਖਿਆ ਗਿਆ, ਸਰੀਰ ਨੂੰ ਵੀ ਇੱਕ ਮੰਦਰ ਆਖਿਆ ਗਿਆ। ਤੇ ਬੜੀਆਂ ਪਿਆਰੀਆਂ ਉਦਾਹਰਨਾਂ ਨੇ, ਜਿਹੜੇ ਘਰ ਵਿੱਚ ਸੁੱਤੇ ਹੁੰਦੇ ਲੋਕ ਨੇ, ਉਹ ਕਾਮਯਾਬ ਨਹੀਂ ਹੁੰਦੇ। ਜਿਹੜੇ ਸਦਾ ਹੀ ਸੁੱਤੇ ਰਹਿਣ ਨਾ ਘਰ ਵਿੱਚ, ਉਹ ਕਦੇ ਮੰਜ਼ਲਾਂ ਤੇ ਨਹੀਂ ਪਹੁੰਚਦੇ। ਉਹਨਾਂ ਘਰਾਂ ਵਿੱਚ ਕਦੇ ਵੀ ਖੁਸ਼ਹਾਲੀ ਨਹੀਂ ਆਉਂਦੀ, ਜਿਹਦੇ ਬਹੁਤੇ ਸੁੱਤੇ ਰਹਿੰਦੇ ਰਾਤ ਦਿਨ। ਉਹਦੇ ਨਾਲ ਨਾਲ ਮਹਾਰਾਜ ਨੇ ਕਿਰਪਾ ਕੀਤੀ, ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਰਹਿਮਤ ਕੀਤੀ। ਦਾਤਾ ਜੀ ਆਖਦੇ ਨੇ, ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ। ਇਹਨਾਂ ਅੱਖਾਂ ਨੂੰ, ਇਹ ਵੀ ਨੀਂਦ ਦੀਆਂ ਮਾਰੀਆਂ ਹੋਈਆਂ ਨੇ। ਇਹਨਾਂ ਅੱਖਾਂ ਦੇ ਵਿੱਚ ਵੀ ਪਰਾਇਆ ਰੂਪ, ਪਰਾਇਆ ਧਨ, ਇਹ ਸਾਰਾ ਕੁਝ ਵੇਖਣ ਦੀ ਇਹਨਾਂ ਨੂੰ ਵੱਡੀ ਆਦਤ ਹੈ ਤੇ ਇਹ ਵੇਖਣ ਵਾਲੀਆਂ ਅੱਖਾਂ ਸੁੱਤੀਆਂ ਹੋਈਆਂ ਨੇ। ਕਿਸੇ ਨੂੰ ਵੇਖਣਾ, ਕਿਸੇ ਦੇ ਕਾਰੋਬਾਰ ਨੂੰ ਵੇਖ ਕੇ ਹੱਕੇ ਬੱਕੇ ਰਹਿ ਜਾਣਾ, ਇਹਨਾਂ ਇੱਥੋਂ ਪਤਾ ਲੱਗਦਾ ਨੇਤਰ ਵੀ ਸੁੱਤੇ ਹੋਏ ਨੇ। ਤੇ ਪਹਿਲੀ ਨਿਸ਼ਾਨੀ ਹੈ, ਮਹਾਰਾਜ ਕਹਿੰਦੇ, ਘਰ ਵਿੱਚ ਸੌਣ ਵਾਲਿਆਂ ਦੀ ਕਿ ਨੇਤਰ ਸੁੱਤੇ ਹੋਏ ਨੇ। ਜਿਨ੍ਹਾਂ ਦੇ ਨੇਤਰ ਸੁੱਤੇ ਹੋਏ ਨੇ, ਉਹਨਾਂ ਦੇ ਸਾਹਮਣੇ ਸਮਾਜ ਵਿੱਚ ਵੱਡੀ ਪੱਧਰ ਤੇ ਬੁਰਿਆਈ ਨਹੀਂ ਉਹਨਾਂ ਨੂੰ ਦਿਖਦੀ ਨਹੀਂ। ਜਿਹੜੇ ਨੇਤਰਾਂ ਕਰਕੇ ਸੁੱਤੇ ਹੋਏ ਨੇ, ਉਹਨਾਂ ਦੇ ਆਲੇ ਦੁਆਲੇ ਬਹੁਤ ਕੁਝ ਹੋ ਰਿਹਾ, ਪਰ ਉਹਨਾਂ ਨੂੰ ਦਿਖਦਾ ਨਹੀਂ। ਜਿਹੜੇ ਨੇਤਰਾਂ ਕਰਕੇ ਸੁੱਤੇ ਹੋਏ ਨੇ, ਉਹਨਾਂ ਦੇ ਘਰਾਂ ਦੇ ਵਿੱਚ ਬੜਾ ਕੁਝ ਵਿਗੜਦਾ ਜਾਂਦਾ ਅੱਖਾਂ ਦੇ ਸਾਹਮਣੇ, ਪਰ ਉਹਨਾਂ ਨੂੰ ਦਿਖਦਾ ਹੀ ਨਹੀਂ। ਹੱਥਾਂ ਦੇ ਵਿੱਚੋਂ ਧੀਆਂ ਪੁੱਤ ਨਿਕਲਦੇ ਜਾਂਦੇ ਨੇ, ਪਰ ਉਹਨਾਂ ਦੇ ਨੇਤਰ ਇੰਨੀ ਗੂੜ੍ਹੀ ਨੀਂਦ ਵਿੱਚ ਸੁੱਤੇ, ਉਹਨਾਂ ਨੂੰ ਲੱਗਦਾ ਹੀ ਨਹੀਂ ਕਿ ਸਾਡਾ ਵੀ ਕੋਈ ਵਿਗੜ ਸਕਦਾ ਹੈ।
ਉਹ ਦੁਨੀਆ ਨੂੰ ਵੇਖਦੇ ਨੇ, ਆਪਣੇ ਆਪ ਨੂੰ ਨਹੀਂ ਵੇਖਦੇ, ਕਿਉਂਕਿ ਨੇਤਰ ਸੁੱਤੇ ਹੋਏ ਨੇ ਆਪਣੇ ਆਪ ਨੂੰ ਵੇਖਣ ਵਾਲੇ। ਉਹ ਲੋਕਾਂ ਦੇ ਬੱਚਿਆਂ ਦੇ ਵਿੱਚ ਬੁਰਿਆਈ ਲੱਭਦੇ ਨੇ, ਪਰ ਆਪਣਿਆਂ ਬੱਚਿਆਂ ਦੇ ਵਿੱਚ ਉਹਨਾਂ ਨੂੰ ਬੁਰਿਆਈ ਦਿਖਦੀ ਨਹੀਂ, ਕਿਉਂਕਿ ਨੇਤਰ ਸੁੱਤੇ ਹੋਏ ਨੇ। ਸਰਵਣ ਸੋਏ ਸੁਣ ਨਿੰਦ ਵਿਚਾਰ। ਹੁਣ ਮਹਾਰਾਜ ਕਹਿੰਦੇ ਸਰਵਣ ਵੀ ਸੁੱਤੇ ਹੋਏ ਨੇ, ਕੰਨ ਵੀ ਸੁੱਤੇ ਹੋਏ ਨੇ। ਹੁਣ ਪਹਿਲਾਂ ਨੇਤਰ ਸੁੱਤੇ ਹੋਏ ਨੇ ਇਸ ਘਰ ਦੇ ਜਿਹੜੇ ਮਾਲਕ ਨੇ, ਹਿਰਦੇ ਰੂਪੀ ਘਰ ਦੇ, ਸਰੀਰ ਦੇ ਜਿਹੜੇ ਮਾਲਕ ਨੇ। ਦੂਜੇ ਨੰਬਰ ਤੇ ਮਹਾਰਾਜ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ ਸਾਹਿਬ ਕਹਿੰਦੇ ਤੇਰੇ ਸਰਵਣ ਵੀ ਸੁੱਤੇ ਹੋਏ ਨੇ। ਤੂੰ ਦੁਨੀਆ ਦੀਆਂ ਗੱਲਾਂ ਸੁਣ ਲੈਣਾ, ਤੇਰੇ ਕੋਲੋਂ ਆਪਣੀਆਂ ਗੱਲਾਂ ਨਹੀਂ ਸੁਣੀਆਂ ਜਾਂਦੀਆਂ। ਜੇ ਕੋਈ ਤੈਨੂੰ ਤੇਰੇ ਘਰ ਦੀ ਸੁਣਾਵੇ ਤੇ ਤੈਨੂੰ ਬੜੀ ਮੁਸ਼ਕਲ ਆ ਜਾਂਦੀ ਏ, ਬੜੀ ਪਰੇਸ਼ਾਨੀ ਬਣ ਜਾਂਦੀ ਏ, ਤਕਲੀਫ ਆ ਜਾਂਦੀ ਏ, ਕਿਉਂਕਿ ਤੂੰ ਆਪਣੇ ਬਾਰੇ ਕੁਝ ਨਹੀਂ ਸੁਣਨਾ ਚਾਹੁੰਦਾ, ਤੂੰ ਦੁਨੀਆ ਬਾਰੇ ਸੁਣਨਾ ਚਾਹੁੰਦਾ ਏ। ਇਸ ਕਰਕੇ ਸਰਵਣ ਸੋਏ ਸੁਣ ਨਿੰਦ ਵਿਚਾਰ, ਇਹ ਜਿਹੜੇ ਸਰਵਣ ਨੇ ਇਹ ਨਿੰਦਿਆ ਵਿਚਾਰ ਦੇ ਵਿੱਚ ਸੁੱਤੇ ਹੋਏ ਨੇ। ਗੁਰੂ ਦਾ ਸ਼ਬਦ ਆਵਾਜ਼ਾਂ ਮਾਰ ਮਾਰ ਕੇ ਹੰਭ ਗਿਆ, ਪਰ ਇਹ ਕਦੇ ਵੀ ਸੁਣਨ ਨੂੰ ਤਿਆਰ ਨਹੀਂ। ਗੁਰਬਾਣੀ ਨੇ ਬੜੀਆਂ ਆਵਾਜ਼ਾਂ ਮਾਰੀਆਂ ਨੇ। ਦੇਖੋ ਕਮਾਲ ਦੀ ਗੱਲ ਹੈ ਜੀ, ਆਮ ਜਿਹਾ ਇਨਸਾਨ ਹੈ, ਆਮ ਜਿਹਾ ਮਨੁੱਖ ਹੈ, ਪਰ ਇਹਨੂੰ ਆਵਾਜ਼ਾਂ ਗੁਰੂ ਅਮਰਦਾਸ ਮਹਾਰਾਜ ਮਾਰਦੇ ਨੇ। ਵਿਗੜੇ ਹੋਏ ਨੂੰ ਘਰ ਦੇ ਜੀਵ ਨਹੀਂ ਆਵਾਜ਼ ਮਾਰਦੇ, ਕਹਿੰਦੇ ਸੁੱਤਾ ਰਹਿਣ ਦੋ, ਪਿਆ ਰਹਿਣ ਦੋ, ਇਹਨੇ ਕਰਨਾ ਕੀ ਹੈ। ਮਾਂ ਵੀ ਨਹੀਂ ਆਵਾਜ਼ ਮਾਰਦੀ, ਉਹਨੂੰ ਪਤਾ ਇਹਨੇ ਉੱਠਿਆ ਵੀ ਉਹੋ ਜਿਹਾ ਤੇ ਨਾ ਉੱਠਿਆ ਵੀ ਉਹੋ ਜਿਹਾ। ਪਰ ਸਾਡੇ ਵਾਸਤੇ ਕਿੱਡੀ ਵੱਡੀ ਗੱਲ ਹੈ, ਇਨਸਾਨ ਵਾਸਤੇ ਕਿੱਡੀ ਵੱਡੀ ਗੱਲ ਹੈ ਕਿ ਜੇ ਨੇਤਰ ਨੀਂਦ ਪਾ ਦ੍ਰਿਸ਼ਟ ਦੇ ਵਿੱਚ ਸੁੱਤੇ ਨੇ ਤੇ ਗੁਰੂ ਮਹਾਰਾਜ ਆਵਾਜ਼ ਮਾਰ ਕੇ ਉਠਾਉਣ ਦਾ ਯਤਨ ਕਰਦੇ ਨੇ। ਜੇ ਸਰਵਣ ਨਿੰਦ ਵਿਚਾਰ ਦੇ ਵਿੱਚ ਸੁੱਤੇ ਨੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਆਵਾਜ਼ ਮਾਰ ਕੇ ਉਠਾਉਣ ਦਾ ਯਤਨ ਕਰਦੀ ਏ, ਕਿਉਂਕਿ ਗੁਰੂ ਭਲਾ ਮਨਾਉਂਦਾ ਹੈ। ਗੁਰੂ ਚਾਹੁੰਦਾ ਏ ਸ਼ਾਇਦ ਉੱਠ ਜਾਵੇ, ਗੁਰੂ ਚਾਹੁੰਦਾ ਕਿ ਸ਼ਾਇਦ ਇਹਦੀਆਂ ਅੱਖਾਂ ਦੇ ਵਿੱਚ ਉਹ ਰੌਸ਼ਨੀ ਆ ਜਾਵੇ ਜਿਹੜੀ ਰੌਸ਼ਨੀ ਵਿਗੜਦਾ ਹੋਇਆ ਸਮਾਜ ਵੇਖਦੀ ਹੈ, ਜਿਹੜੀ ਰੌਸ਼ਨੀ ਬੁਰਿਆਈ ਨੂੰ ਵੇਖਦੀ ਹੈ। ਮਹਾਰਾਜ ਚਾਹੁੰਦੇ ਨੇ ਸ਼ਾਇਦ ਉੱਠੇ ਜਾਗੇ, ਇਹਦਾ ਕੋਈ ਨਾ ਕੋਈ ਕਾਰਜ ਸਿੱਧ ਹੋ ਜਾਵੇ। ਸਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਦ। ਹੁਣ ਤੀਜੇ ਨੰਬਰ ਤੇ ਜਿਹੜੀ ਰਸਨਾ ਸੀ ਨਾ, ਜਿਹਨੇ ਬੰਦਗੀ ਕਰਨੀ ਸੀ, ਜਿਹਨੇ ਗੁਣ ਗਾਉਣੇ ਸਨ, ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ। ਸਾਹਿਬ ਕਹਿੰਦੇ ਇਸ ਘਰ ਦੇ ਵਿੱਚ ਜਿਹੜੀ ਰਸਨਾ ਸੀ ਉਹ ਵੀ ਸੋਈ ਹੈ।
ਉਹਨੇ ਵੀ ਗਿਆਨ ਇੰਦਰੀਆਂ ਨੂੰ ਆਵਾਜ਼ਾਂ ਦੇ ਦੇ ਕੇ ਜਗਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਇਸ ਰਸਨਾ ਨੇ ਗੁਰੂ ਦਾ ਸ਼ਬਦ ਨਹੀਂ ਗਾਇਆ ਕਿ ਸ਼ਬਦ ਗਾ ਕੇ ਮੈਂ ਬਾਕੀਆਂ ਨੂੰ ਠਾ ਦਿਆਂ। ਜਿਵੇਂ ਕੋਈ ਮੁਸ਼ਕਲ ਬਣਦੀ ਹੋਵੇ ਤੇ ਘਰ ਵਿੱਚ ਕੋਈ ਜਾਗ ਪਵੇ, ਉਹ ਆਵਾਜ਼ਾਂ ਮਾਰ ਕੇ ਬਾਕੀਆਂ ਨੂੰ ਠਾ ਦਿੰਦਾ ਜੇ, ਉਹ ਰੌਲਾ ਪਾ ਦਿੰਦਾ ਜੇ। ਮਹਾਰਾਜ ਕਹਿੰਦੇ ਰਸਨਾ ਵੀ ਸੁੱਤੀ ਹੋਈ ਏ, ਰਸਨਾ ਨੇ ਇੱਕ ਵਾਰੀ ਨਹੀਂ ਗੁਰੂ ਦੇ ਸ਼ਬਦ ਨੂੰ ਗਾਇਆ, ਇੱਕ ਵਾਰੀ ਨਹੀਂ ਬੰਦਗੀ ਕੀਤੀ, ਇੱਕ ਵਾਰੀ ਚੰਗਾ ਸ਼ਬਦ ਰਸਨਾ ਤੇ ਨਹੀਂ ਆਇਆ। ਸ਼ਾਇਦ ਰਸਨਾ ਹੀ ਠਾ ਦਿੰਦੀ ਇਹਨਾਂ ਨੇਤਰਾਂ ਨੂੰ, ਇਹਨਾਂ ਸਰਵਣਾਂ ਨੂੰ। ਗੁਰੂ ਦੇ ਸ਼ਬਦ ਦੀ ਆਵਾਜ਼ ਸੁਣ ਕੇ ਉੱਠ ਪੈਂਦੇ, ਪਰ ਕਹਿੰਦੇ ਰਸਨਾ ਵੀ ਮੀਠੇ ਸਾਦ, ਮਿੱਠਿਆਂ ਸਵਾਦਾਂ ਦੇ ਵਿੱਚ ਸੁੱਤੀ ਹੋਈ ਏ ਰਸਨਾ ਜੀ, ਚਸਕਿਆਂ ਦੇ ਵਿੱਚ। ਇਹਦਾ ਵੀ ਆਪਣਾ ਹੀ ਇੱਕ ਵੱਖਰਾ ਹੀ ਰੰਗ ਰੂਪ ਹੈ ਜੀ। ਵੇਖੋ, ਹਿਰਦੇ ਦੇ ਵਿੱਚ ਸਾਰਾ ਕੁਝ ਸੁੱਤਾ ਪਿਆ ਜੀ, ਜਿਨ੍ਹਾਂ ਕਰਕੇ ਆ ਘਰ ਸੋਹਣਾ ਲੱਗਦਾ ਸੀ, ਜਿਨ੍ਹਾਂ ਕਰਕੇ ਸਰੀਰ ਦੀ ਕਦਰ ਸੀ, ਜਿਨ੍ਹਾਂ ਕਰਕੇ ਸਰੀਰ ਦੀ ਮਹਾਨਤਾ ਸੀ, ਉਹ ਸੀ ਨੇਤਰਾਂ ਕਰਕੇ। ਕਹਿੰਦੇ ਜ਼ੁਲਮ ਨਹੀਂ ਵੇਖਿਆ ਜਾਂਦਾ। ਕੌਣ ਕਹਿੰਦੇ? ਜਿਨ੍ਹਾਂ ਦੇ ਨੇਤਰ ਜਾਗਦੇ ਨੇ। ਕਹਿੰਦੇ ਜ਼ੁਲਮ ਸੁਣਿਆ ਨਹੀਂ ਜਾਂਦਾ, ਆਵਾਜ਼ਾਂ ਸੁਣੀਆਂ ਨਹੀਂ ਜਾਂਦੀਆਂ ਮਜ਼ਲੂਮਾਂ ਦੀਆਂ। ਕਿਹਨਾਂ ਨੇ ਆਖਿਆ? ਜਿਨ੍ਹਾਂ ਦੇ ਸਰਵਣ ਜਾਗਦੇ ਸਨ। ਲੋਕੀ ਚੁੱਪ ਕਰਕੇ ਦੁਨੀਆ ਦੇ ਵਿੱਚ ਬੈਠੇ ਸਨ, ਕੋਈ ਕਿਸੇ ਦੇ ਖਿਲਾਫ ਆਵਾਜ਼ ਨਹੀਂ ਸੀ ਚੁੱਕਦਾ, ਹੱਥ ਜੋੜ ਕੇ ਬੈਠੇ ਸਨ, ਕੋਈ ਬੋਲਣ ਨੂੰ ਤਿਆਰ ਨਹੀਂ ਸੀ, ਜ਼ਬਾਨ ਤੋਂ ਕੋਈ ਇੱਕ ਸ਼ਬਦ ਬੋਲਣ ਨੂੰ ਤਿਆਰ ਨਹੀਂ ਸੀ। ਪਰ ਗੁਰੂ ਘਰ ਨੇ ਸ਼ਬਦ ਬੋਲੇ, ਗੁਰੂ ਘਰ ਨੇ ਆਵਾਜ਼ ਉਠਾਈ, ਰਸਨਾ ਨੂੰ ਦੁਨਿਆਵੀ ਸਵਾਦਾਂ ਦੇ ਵਿੱਚੋਂ ਕੱਢ ਕੇ ਉਸ ਪਰਮਾਤਮਾ ਦੇ ਰੰਗ ਦੇ ਵਿੱਚ ਰੰਗਿਆ ਹੈ। ਮਨ ਸੋਇਆ, ਸਭ ਤੋਂ ਵੱਡੀ ਗੱਲ ਗੁਰੂ ਸਾਹਿਬ ਜੀ ਆਖਦੇ ਨੇ, ਜਦੋਂ ਮਨ ਹੀ ਸੋ ਗਿਆ ਨਾ, ਬਾਕੀਆਂ ਨੇ ਤੇ ਫਿਰ ਸੌਂ ਹੀ ਜਾਣਾ ਸੀ ਨਾ। ਮਨ ਸੋਇਆ ਮਾਇਆ ਬਿਸਮਾਦ। ਮਨ ਜਿਹੜਾ ਉਹ ਮਾਇਆ ਦੇ ਲਾਲਚ ਦੇ ਵਿੱਚ, ਮਨ ਰਿਸ਼ਵਤੀ ਹੈ ਨਾ, ਮਨ ਨੂੰ ਲਾਲਚ ਹੈ, ਮਨ ਦਾ ਮੋਹ ਬਹੁਤ ਪਿਆਰਾ। ਮਨ ਹੀ ਸੌਂ ਗਿਆ ਤੇ ਬਾਕੀਆਂ ਨੇ ਸੌਂ ਹੀ ਜਾਣਾ ਸੀ, ਗਿਆਨ ਇੰਦਰੀਆਂ ਨੇ। ਮਨ ਸੋਇਆ ਮਾਇਆ ਬਿਸਮਾਦ, ਮਾਇਆ ਦੇ ਰੰਗ ਤਮਾਸ਼ਿਆਂ ਦੇ ਵਿੱਚ, ਮਾਇਆ ਦੇ ਅਚਰਜ ਤਮਾਸ਼ਿਆਂ ਦੇ ਵਿੱਚ ਗੁਰੂ ਪਿਤਾ ਜੀ ਫਰਮਾਉਂਦੇ ਨੇ, ਮਨ ਇਸ ਇਨਸਾਨ ਦਾ ਸੁੱਤਾ ਹੋਇਆ। ਤੇ ਇੱਕ ਗੱਲ ਮਹਾਰਾਜ ਨੇ ਆਖੀ ਏ, ਜਾਗਣਾ ਜਾਗਨ ਨੀਕਾ, ਹਰ ਕੀਰਤਨ ਮਹਿ ਜਾਗਣਾ।
ਹਾਂ, ਜਾਗਣਾ ਚਾਹੀਦਾ ਹੈ। ਲੋਕ ਰਾਤ ਨੂੰ ਜਾਗਦੇ ਸੀ ਸਾਰੀ ਸਾਰੀ ਰਾਤ, ਕੋਈ ਕੁਝ ਕਰਦਾ ਸੀ ਜਾਗ ਕੇ, ਕੋਈ ਕਿਸੇ ਤਰੀਕੇ ਨਾਲ ਬੰਦਗੀ ਕਰਦਾ ਸੀ। ਪਰ ਮਹਾਰਾਜ ਕਹਿੰਦੇ, ਜੇ ਜਾਗਣਾ ਨਾ, ਉਸ ਵਾਹਿਗੁਰੂ ਦੀ ਕੀਰਤੀ ਦੇ ਵਿੱਚ ਜਾਗ। ਹੇ ਮਨ, ਤੇਰਾ ਸੌਣਾ ਤੇਰੇ ਸਰੀਰ ਵਾਸਤੇ ਬੜਾ ਨੁਕਸਾਨ ਹੋਏਗਾ। ਇਸ ਮਨ ਦਾ ਸੌਣਾ ਸਮਾਜ ਵਾਸਤੇ ਬਹੁਤ ਘਾਤਕ ਹੈ। ਇਸ ਮਨ ਦਾ ਸੌਣਾ ਪਰਿਵਾਰ ਵਾਸਤੇ, ਬੱਚਿਆਂ ਵਾਸਤੇ ਬਹੁਤ ਘਾਤਕ ਹੈ। ਜਿਨ੍ਹਾਂ ਦੇ ਮਨ ਸੁੱਤੇ ਹੋਏ ਨੇ ਨਾ, ਉਹਨਾਂ ਨੂੰ ਆਪਣੇ ਪਰਿਵਾਰ 'ਚ ਕੋਈ ਔਗਣ ਨਹੀਂ ਜੇ ਦਿਖਦਾ। ਉਹਨਾਂ ਨੂੰ ਪਤਾ ਜੇ ਮੈਂ ਕਿਸੇ ਨੂੰ ਕੁਝ ਕਿਹਾ ਤੇ ਮਨ ਤੇ ਮੇਰਾ ਵੀ ਸੁੱਤਾ, ਔਖਾ ਤੇ ਮੇਰਾ ਵੀ ਹੈ, ਮੰਦਾ ਹਾਲ ਤੇ ਮੇਰਾ ਵੀ ਹੈ। ਇਸ ਕਰਕੇ ਸੁੱਤਾ ਰਹਿਣ ਦਿਓ ਸਾਰਿਆਂ ਦੇ ਮਨ ਨੂੰ, ਕੋਈ ਨੂੰ ਜਗਾਉਣ ਦੀ ਕੋਈ ਲੋੜ ਨਹੀਂ ਹੈ। ਜਿੱਥੇ ਸਾਰੇ ਸੁੱਤੇ ਹੋਣ, ਉੱਥੇ ਜਗਾਉਂਦਾ ਕੋਈ ਨਹੀਂ ਤੇ ਲੁੱਟੇ ਜਾਣ ਦੇ ਬੜੇ ਚਾਂਸ ਬਣਦੇ ਰਹਿੰਦੇ ਨੇ। ਉਸ ਘਰ ਵਿੱਚ ਬਹੁਤ ਪਰੇਸ਼ਾਨੀਆਂ ਆਉਂਦੀਆਂ ਰਹਿੰਦੀਆਂ ਨੇ। ਲਾਗਨਾ ਲਾਗਨ ਨੀਕਾ, ਗੁਰ ਚਰਨੀ ਮਨ ਲਾਗਨਾ। ਜੇ ਕਿਤੇ ਜੁੜਨਾ ਨਾ, ਤੇ ਮਹਾਰਾਜ ਕਹਿੰਦੇ ਰੱਬ ਦੇ ਚਰਨਾਂ ਤੋਂ ਬਿਨਾਂ ਕਿੱਥੇ ਜੁੜਨ ਦੀ ਲੋੜ ਨਹੀਂ, ਗੁਰੂ ਦੇ ਨਾਲ ਜੁੜਨਾ ਚਾਹੀਦਾ। ਤੇ ਵੇਖੋ, ਗੁਰੂ ਪਾਤਸ਼ਾਹ ਜੀ ਨੇ ਨਾ, ਜਿਹੜੇ ਵੀ ਸਿੱਖ ਦੇ ਕੋਲ ਪਾਤਸ਼ਾਹ ਗਏ, ਸਭ ਤੋਂ ਪਹਿਲਾਂ ਮਨ ਜਗਾਇਆ ਮਹਾਰਾਜ ਨੇ। ਸਰੀਰ ਤੇ ਜਾਗਦੇ ਹੀ ਰਹਿੰਦੇ ਨੇ ਬਹੁਤਿਆਂ ਦੇ, ਮਨ ਸੁੱਤੇ ਨੇ। ਆ ਵੇਖੋ, ਕਿੰਨੇ ਕਿੰਨੇ ਸਮੇਂ ਹੋ ਗਏ ਧਾਰਮਿਕ ਦੀਵਾਨਾਂ 'ਚ ਲੋਕਾਂ ਨੂੰ, ਸੰਗਤਾਂ ਨੂੰ ਬਹਿੰਦਿਆਂ ਨੂੰ, ਸਰੀਰ ਕਰਕੇ ਬਹਿ ਕੇ ਚਲੇ ਗਏ, ਮਨ ਤੇ ਵਿਰਲਿਆਂ ਦੇ ਜਾਗੇ ਨੇ ਨਾ। ਕਿੰਨੇ ਸਮੇਂ ਹੋ ਗਏ ਨੇ, ਵੇਖੋ, ਬਤੀਤ ਹੋ ਗਏ ਨੇ। ਇਹਨਾਂ ਅੱਖਾਂ ਦੇ ਨਾਲ ਰਾਹ ਵੇਖ ਕੇ ਗੁਰੂ ਘਰ ਦੀਆਂ ਪੌੜੀਆਂ ਚੜ੍ਹ ਕੇ ਆਣ ਕੇ ਬਹਿ ਗਏ ਨੇ, ਪਰ ਅਜੇ ਵੀ ਨੇਤਰ ਸੁੱਤੇ ਦੇ ਸੁੱਤੇ ਹੀ ਹੈ, ਕਿਉਂਕਿ ਸਮਾਜ ਨਹੀਂ ਦਿਖਿਆ, ਨਿਰੰਕਾਰ ਨਹੀਂ ਦਿਖਿਆ, ਅਜੇ ਵੀ ਦੁਨੀਆ ਨਹੀਂ ਦਿਖੀ। ਆਪਣੇ ਪਰਿਵਾਰ ਦਿਖੇ ਨੇ, ਦੂਜੇ ਚੋਂ ਰੱਬ ਹੀ ਨਹੀਂ ਦਿਖਿਆ ਅਜੇ ਤੱਕ ਬੰਦੇ ਦੇ। ਅਜੇ ਵੀ ਇਦਾਂ ਹੀ ਹੁੰਦਾ ਜੀ, ਕੰਨ ਅਜੇ ਵੀ ਸੁੱਤੇ ਪਏ ਨੇ। ਪਤਾ ਨਹੀਂ ਕਿੰਨੀ ਕੁ ਬਾਣੀ ਸੁਣ ਲਈ, ਕਿੰਨੇ ਕੁ ਕੀਰਤਨ ਸੁਣ ਲਏ, ਕਿੰਨੀ ਕੁ ਕਥਾ ਸੁਣ ਲਈ। ਰਸਨਾ ਤੇ ਕੰਨ, ਕੰਨ ਅਜੇ ਵੀ, ਸਰਵਣ ਅਜੇ ਵੀ ਸੁੱਤੇ ਪਏ ਨੇ। ਆਪਣੇ ਬਾਰੇ ਨਹੀਂ ਸੁਣ ਸਕਦਾ ਅਜੇ ਵੀ ਕੁਝ। ਅਜੇ ਵੀ ਦੁਨੀਆਦਾਰੀ ਬਾਰੇ ਸੁਣਨਾ ਬੜਾ ਸੌਖਾ ਲੱਗਦਾ, ਕਿਸੇ ਦੀਆਂ ਸਿਫਤਾਂ ਸੁਣਨੀਆਂ ਬੜੀਆਂ ਔਖੀਆਂ ਜੀ। ਆਪਣੀ ਸਿਫਤ ਸੁਣਨੀ ਬੜੀ ਸੌਖੀ ਹੈ, ਕਿਸੇ ਦੀ ਬੁਰਿਆਈ ਸੁਣਨੀ ਬੜੀ ਸੌਖੀ ਹੈ, ਆਪਣੀ ਬੁਰਿਆਈ ਸੁਣਨੀ ਬਹੁਤ ਔਖੀ। ਆਪਣੀ ਨਹੀਂ ਸੁਣੀ ਜਾਂਦੀ ਕਿਸੇ ਕੋਲੋਂ ਵੀ, ਕਿਸੇ ਕੋਲੋਂ ਨਹੀਂ ਸੁਣੀ ਜਾਂਦੀ ਜੀ। ਇਸ ਕਰਕੇ ਮਨ ਦਾ ਜਾਗਣਾ ਬੜਾ ਜ਼ਰੂਰੀ ਹੈ। ਮਹਾਰਾਜ ਆਖਦੇ ਨੇ, ਮਨ ਸੋਇਆ ਮਾਇਆ ਵਿਸਮਾਦ। ਅਗਲੀ ਬੇਨਤੀ ਮਹਾਰਾਜ ਕਰਦੇ ਨੇ, ਇਸ ਗ੍ਰਹਿ ਮੈਂ ਕੋਈ ਜਾਗਤ ਰਹੇ। ਗੁਰੂ ਪਿਆਰ ਵਾਲਿਓ, ਜਦੋਂ ਘਰ ਵਿੱਚ ਚੋਰੀ ਹੋ ਜਾਂਦੀ, ਅਗਲੇ ਪੁੱਛਦੇ, ਕੋਈ ਨਹੀਂ ਸੀ ਜਾਗਦਾ?
ਘਰ ਵਿੱਚ ਕਿੰਨੇ ਜੀ ਨੇ, ਕੋਈ ਵੀ ਨਹੀਂ ਸੀ ਜਾਗਦਾ। ਤੇ ਕਹਿਣਾ ਪੈਂਦਾ, ਕੋਈ ਨਹੀਂ ਜਾਗਦਾ। ਮਹਾਰਾਜ ਜੀ ਆਖਦੇ ਨੇ, ਇਸ ਗ੍ਰਹਿ ਮੈਂ ਕੋਈ ਜਾਗਤ ਰਹੇ, ਕੋਈ ਇੱਕ ਅੱਧਾ ਤੇ ਜਾਗਦਾ ਹੋਵੇ ਨਾ, ਉਹ ਰੌਲਾ ਪਾਵੇ। ਮੰਨ ਲਓ ਸਰਵਣ ਹੀ ਜਾਗਦੇ ਨੇ, ਉਹ ਬਾਣੀ ਸੁਣੀ ਜਾਣ, ਸੁਣੀ ਜਾਣ ਤੇ ਅੰਦਰ ਭੇਜੀ ਜਾਣ ਚੰਗੀਆਂ ਗੱਲਾਂ। ਮੰਨ ਲਓ ਨੇਤਰ ਹੀ ਜਾਗਦੇ ਹੋਣ, ਚੰਗਾ ਵੇਖੀ ਜਾਣ। ਮੰਨ ਲਓ ਰਸਨਾ ਹੀ ਜਾਗਦੀ ਹੋਵੇ, ਚੰਗਾ ਬੋਲੇ, ਤੇ ਜਦੋਂ ਰਸਨਾ ਚੰਗਾ ਬੋਲੇਗੀ, ਕੰਨਾਂ ਨੂੰ ਵੀ ਸੁਣੇਗਾ। ਮਹਾਰਾਜ ਕਹਿੰਦੇ, ਕੋਈ ਤੇ ਜਾਗਦਾ ਹੋਵੇ ਨਾ, ਘੱਟ ਤੋਂ ਘੱਟ ਇੱਕ ਅੱਧਾ ਤੇ ਜਾਗਦਾ ਹੋਵੇ ਨਾ, ਸਾਰੇ ਹੀ ਸੁੱਤੇ ਪਏ ਨੇ, ਸੁੰਨ ਹੋ ਗਈ ਆ ਸਰੀਰ ਰੂਪੀ ਪਿੰਡ ਸੁੰਨ ਹੋਇਆ ਪਿਆ ਇੱਥੇ। ਤੇ ਜਦੋਂ ਵੇਖਿਆ ਸਾਰੇ ਹੀ ਸੁੱਤੇ ਪਏ, ਫਿਰ ਚੋਰ ਆਏ ਨੇ, ਫਿਰ ਹਉਮੈ ਆਈ, ਫਿਰ ਚੁਗਲੀ ਆਈ, ਫਿਰ ਈਰਖਾ ਆਈ, ਫਿਰ ਮੋਹ ਆਇਆ ਰੂਪ ਵਟਾ ਕੇ, ਫਿਰ ਕਾਮ ਆਇਆ ਰੂਪ ਵਟਾ ਕੇ, ਫਿਰ ਤ੍ਰਿਸ਼ਨਾ ਆਈ। ਉਹਨਾਂ ਨੂੰ ਪਤਾ ਸੀ ਘਰ ਸੁੰਨਾ ਪਿਆ, ਇਸ ਸੁੰਨੇ ਘਰ ਦੇ ਵਿੱਚ ਜੋ ਕੁਝ ਮਰਜ਼ੀ ਸੁੱਟ ਕੇ ਚਲੇ ਜਾਓ, ਇਹਦਾ ਵਾਲੀ ਵਾਰਸ ਕੋਈ ਨਹੀਂ ਹੈ। ਜਿਵੇਂ ਮੈਂ ਅਕਸਰ ਬੇਨਤੀ ਕਰਦਾ ਹੁੰਨਾ, ਖਾਲੀ ਪਈ ਜਗ੍ਹਾ ਨਾ, ਜਿੱਥੇ ਕੋਈ ਨਹੀਂ ਰਹਿੰਦਾ, ਜਿੱਥੇ ਕਿਸੇ ਦਾ ਵਾਹ ਵਾਸਤਾ ਨਹੀਂ, ਪਲਾਟ ਖਾਲੀ ਪਿਆ, ਕੋਈ ਵਿਦੇਸ਼ ਚਲਾ ਗਿਆ, ਕੋਈ ਬਾਹਰ ਰਹਿੰਦਾ, ਉਹ ਨੇੜੇ ਤੇੜੇ ਦੇ ਘਰਾਂ ਵਾਲੇ ਸਾਰੇ ਇੱਧਰ ਉੱਧਰ ਵੇਖ ਕੇ ਕੂੜਾ ਸੁੱਟ ਦਿੰਦੇ ਉੱਥੇ। ਉਹਨਾਂ ਨੂੰ ਪਤਾ ਇੱਥੇ ਕੋਈ ਡੱਕਣ ਵਾਲਾ ਨਹੀਂ ਹੈਗਾ ਕੋਈ ਵੀ, ਕਿਉਂਕਿ ਹੈ ਹੀ ਕੋਈ ਨਹੀਂ, ਰਹਿੰਦਾ ਹੀ ਕੋਈ ਨਹੀਂ। ਸੁੱਟ ਜਾਂਦੇ ਨੇ ਕੂੜਾ ਜੀ ਉੱਥੇ, ਢੇਰ ਲੱਗ ਜਾਂਦੇ ਨੇ ਗੰਦਗੀ ਦੇ। ਪਰ ਜਦੋਂ ਪਤਾ ਲੱਗਦਾ ਕਿ ਇਸ ਪਲਾਟ ਦਾ, ਇਸ ਘਰ ਦਾ ਮਾਲਕ ਆ ਗਿਆ, ਉਦੋਂ ਸੁਚੇਤ ਹੋ ਜਾਂਦੇ ਨੇ ਲੋਕ। ਉਹਨਾਂ ਨੂੰ ਪਤਾ ਲੱਗ ਜਾਂਦਾ ਹੁਣ ਮਾਲਕ ਆ ਗਿਆ, ਹੁਣ ਵੇਖੇਗਾ, ਸਾਨੂੰ ਰੋਕੇਗਾ, ਬੁਰਾ ਭਲਾ ਕਹੇਗਾ। ਫਿਰ ਲੋਕ ਕੂੜਾ ਸੁੱਟਣਾ ਬੰਦ ਕਰ ਦਿੰਦੇ ਨੇ। ਇਸੇ ਤਰ੍ਹਾਂ ਜੇ ਇਸ ਹਿਰਦੇ ਦੇ ਰੂਪੀ ਘਰ ਦੇ ਵਿੱਚ ਇਹਦਾ ਮਾਲਕ ਘਰ ਵਿੱਚ ਨਹੀਂ, ਕਿਉਂਕਿ ਸਾਰੇ ਸੁੱਤੇ ਪਏ ਨੇ, ਤੇ ਜਦੋਂ ਮਾਲਕ ਘਰ ਵਿੱਚ ਨਹੀਂ, ਹੁਣ ਇੱਥੇ ਸਾਰਾ ਕੁਝ ਆਣ ਕੇ ਡਿੱਗਦਾ ਪਿਆ। ਇੱਥੇ ਲੁੱਟਣ ਵਾਸਤੇ ਵੀ ਆਉਂਦੇ ਨੇ, ਮਾਰੇ ਲੂਟੇ ਨੀਤ ਨੀਤ। ਇੱਥੇ ਹਉਮੈ ਵੀ ਆਣ ਕੇ ਡੇਰਾ ਲਾ ਕੇ ਬੈਠੀ, ਕਿਉਂਕਿ ਘਰ ਵਿੱਚ ਹੀ ਕੋਈ ਨਹੀਂ ਹੈ। ਆ ਤੁਸੀਂ ਵੇਖੋ, ਸੁੰਨਸਾਨ ਜਗ੍ਹਾ ਦੇ ਉੱਤੇ ਨਸ਼ਾ ਕਰਦੇ ਨੇ ਲੋਕ। ਇਹਨਾਂ ਨੂੰ ਪਤਾ ਇੱਥੇ ਕਿਸੇ ਨੇ ਨਹੀਂ ਆਉਣਾ। ਤੇ ਜਿੱਥੇ ਜਗ੍ਹਾ ਹੀ ਸੁੰਨਸਾਨ ਆ, ਜਿੱਥੇ ਹੈ ਹੀ ਕੁਝ ਨਹੀਂ, ਉੱਥੇ ਇਹਨਾਂ ਬੁਰਿਆਈਆਂ ਨੇ ਆਣ ਕੇ ਡੇਰਾ ਲਾ ਲੈਣਾ ਤੇ ਫਿਰ ਇਹੋ ਜਿਹੀ ਗੰਦਗੀ ਪਾਉਣੀ ਹੈ, ਸਮਾਜ ਵਿੱਚ ਤੁਰਨਾ ਔਖਾ ਹੋ ਜਾਏਗਾ। ਤੇ ਜਦੋਂ ਕਰਤਾ ਘਰ ਆ ਜਾਏ ਨਾ, ਜਦੋਂ ਮਾਲਕ, ਪਲਾਟ ਦਾ ਮਾਲਕ ਆ ਜਾਵੇ, ਫਿਰ ਇਹਨਾਂ ਨੂੰ ਵਖਤ ਪੈ ਜਾਂਦਾ, ਹੁਣ ਨਾ ਕੂੜਾ ਸੁੱਟਿਓ। ਅੱਜ ਇਨਸਾਨ ਦਾ ਜਿਹੜਾ ਕਰਤਾ ਹੈ, ਸਿੱਖ ਦਾ ਜਿਹੜਾ ਕਰਤਾ ਹੈ, ਸ਼ਬਦ ਹੈ, ਉਹ ਕਰਤਾ ਸਿੱਖ ਦੇ ਹਿਰਦੇ ਵਿੱਚ ਨਹੀਂ ਵਸਿਆ ਜੀ। ਤੇ ਕਰਤਾ ਹਿਰਦੇ ਵਿੱਚ ਨਾ ਵਸਣ ਕਰਕੇ ਇੱਥੇ ਹਉਮੈ ਦੀ ਮੈਲ ਭਰੀ ਪਈ ਹੈ ਜੀ, ਮਨ ਮੈਲਾ ਹੋਇਆ ਪਿਆ। ਤੇ ਬਾਣੀ ਦੇ ਵਿੱਚ ਬੜੇ ਪਿਆਰੇ ਸ਼ਬਦ ਨੇ, ਮਹਾਰਾਜ ਕਹਿੰਦੇ, ਨਸ ਵੰਜੋ ਕਿਲਬਿਖੋ, ਕਰਤਾ ਘਰ ਆਇਆ, ਮਾਲਕ ਘਰ ਆ ਗਿਆ, ਹੁਣ ਤੁਸੀਂ ਚਲੇ ਜਾਓ। ਹੁਣ ਤੁਹਾਡੀ ਸੁਣਨੀ ਨਹੀਂ ਕਿਸੇ ਨੇ, ਹੁਣ ਇਸ ਪਲਾਟ ਦਾ ਮਾਲਕ ਘਰ ਵਿੱਚ ਆ ਗਿਆ। ਇਸ ਪਲਾਟ ਦੇ ਮਾਲਕ ਨੇਤਰ ਨੇ, ਜਾਗ ਪਏ ਨੇ। ਇਸ ਪਲਾਟ ਦੇ ਮਾਲਕ ਕੰਨ ਨੇ, ਸਰਵਣ ਨੇ, ਉਹਨਾਂ ਨੇ ਚੰਗਾ ਸੁਣਨਾ ਸ਼ੁਰੂ ਕਰ ਦਿੱਤਾ। ਹੁਣ ਬੁਰਿਆਈ ਇੱਥੇ ਨਹੀਂ ਚੱਲੇਗੀ। ਇਸ ਹਿਰਦੇ ਰੂਪੀ ਪਲਾਟ ਦੀ ਮਾਲਕ ਰਸਨਾ ਏ, ਤੇ ਰਸਨਾ ਦੇ ਉੱਤੇ ਹੁਣ ਗੁਰੂ ਨਾਨਕ ਸਾਹਿਬ ਜੀ ਦਾ ਵਾਸਾ ਹੋ ਗਿਆ। ਤੇ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਵਾਸਾ ਹੋ ਜਾਏ ਨਾ, ਉੱਥੇ ਕਰਮ ਕਾਂਡ ਰੁਕਦਾ ਨਹੀਂ, ਉੱਥੇ ਵਹਿਮ ਭਰਮ ਫਿਰ ਰੁਕਦੇ ਨਹੀਂ। ਇਸ ਗ੍ਰਹਿ ਮੈਂ ਕੋਈ ਜਾਗਤ ਰਹੇ, ਸਾਬਤ ਵਸਤ ਉਹ ਆਪਣੀ ਲਹੇ। ਜਿਹੜਾ ਵੀ ਜਾਗਦਾ ਰਹੂ ਨਾ ਹਿਰਦੇ ਦੇ ਵਿੱਚ, ਮਹਾਰਾਜ ਕਹਿੰਦੇ ਸਾਬਤ ਵਸਤ, ਫਿਰ ਆਹ ਵੇਖੋ ਗਿਆਨ ਇੰਦਰੇ ਕੰਪਲੀਟ ਮਿਲਣਗੇ ਫਿਰ। ਆਹ ਅੱਖਾਂ ਨੇਤਰ ਹੈ ਨਾ ਜਿਹੜੇ, ਜਿਹੜਾ ਇਸ ਹਿਰਦੇ 'ਚ ਜਾਗਦਾ ਰਹੇਗਾ ਨਾ, ਸਾਬਤ ਵਸਤ। ਹੁਣ ਅੱਖਾਂ ਆਪਣੀ ਧੀ ਨੂੰ ਤੇ ਧੀ ਕਰਕੇ ਵੇਂਹਦੀਆਂ, ਦੂਜੀ ਦੀ ਧੀ ਨੂੰ ਧੀ ਕਰਕੇ ਨਹੀਂ ਵੇਂਹਦੀਆਂ, ਇਹਦਾ ਮਤਲਬ ਸਾਬਤ ਨਹੀਂ ਹੈਗੀਆਂ। ਆਪਣੇ ਘਰ ਨੂੰ ਘਰ ਲੱਗਦਾ ਜੇ, ਦੂਜੇ ਦਾ ਘਰ ਕਹਿੰਦੇ ਅੱਜ ਵੀ ਢਹਿ ਜੇ, ਕੱਲ੍ਹ ਵੀ ਢਹਿ ਜੇ, ਇਹਦਾ ਮਤਲਬ ਅੱਖਾਂ ਸਾਬਤ ਨਹੀਂ ਹੈਗੀਆਂ, ਇਹਦਾ ਮਤਲਬ ਕੰਨ ਸਾਬਤ ਨਹੀਂ ਹੈਗੇ, ਟੁੱਟੇ ਹੋਏ ਨੇ। ਵਿਚਾਰ ਕਰਕੇ ਇਹਨਾਂ ਅੱਖਾਂ ਦੇ ਵਿੱਚ ਫਰਕ ਪੈ ਗਿਆ। ਹਜ਼ੂਰ ਆਖਦੇ ਨੇ, ਇਸ ਗ੍ਰਹਿ ਮੈਂ ਕੋਈ ਜਾਗਤ ਰਹੇ, ਸਾਬਤ ਵਸਤ ਉਹ ਆਪਣੀ ਲਹੇ। ਇਹ ਰਹਾਉ ਵਾਲਾ ਬੰਦ ਹੈ। ਸਾਬਤ ਦਾ ਮਤਲਬ ਹੁੰਦਾ ਪੂਰੀ, ਸਾਬਤ, ਪੂਰੀ, ਟੁੱਟੀ ਨਹੀਂ, ਪੂਰੀ। ਜਿਹੋ ਜਿਹਾ ਸਾਡਾ ਪਰਿਵਾਰ ਹੈ, ਉਦਾਂ ਦੇ ਸਾਨੂੰ ਦੂਜਿਆਂ ਦੇ ਵਧੀਆ ਲੱਗਦੇ ਨੇ ਪਰਿਵਾਰ, ਉਹਨਾਂ ਦੇ ਬੱਚੇ ਵੀ ਵਧੀਆ ਰਹਿਣ, ਪੜ੍ਹਨ ਲਿਖਣ, ਉਹਦਾ ਵੀ ਕਾਰੋਬਾਰ ਵਧੀਆ, ਇਹ ਮਨ ਸਾਬਤ ਹੈ। ਜਿੱਦਾਂ ਦੀ ਦੁਨੀਆਦਾਰੀ ਵਿੱਚ ਅਸੀਂ ਰਹਿ ਰਹੇ ਹਾਂ ਨਾ, ਮਹਾਰਾਜ ਕਿਰਪਾ ਕਰਨ ਸਮਾਜ ਵਧੀਆ ਹੋਵੇ, ਇਹਦਾ ਮਤਲਬ ਮਨ ਸਾਬਤ ਹੈ। ਤੇ ਮਹਾਰਾਜ ਦੀ ਬਾਣੀ ਦਾ ਬਚਨ ਹੈ, ਜੇ ਇੱਕ ਹੋਏ ਤਾਂ ਉਗਵੈ, ਰੁੱਤੀ ਹੂੰ ਰੁੱਤ ਹੋਏ। ਜੇ ਮਨ ਇੱਕ ਹੋਏਗਾ ਤੇ ਉੱਗੇਗਾ ਜੀ। ਟੁੱਟਿਆ ਹੋਇਆ ਮਨ, ਗੁਰੂ ਦੀ ਵਿਚਾਰਧਾਰਾ ਤੋਂ ਟੁੱਟਿਆ ਹੋਇਆ ਮਨ ਕਦੇ ਨਹੀਂ ਉੱਗੇਗਾ, ਜਿੰਨਾ ਮਰਜ਼ੀ ਯਤਨ ਕਰ ਲਓ। ਅਸਲ ਦੇ ਵਿੱਚ ਧਿਆਨ ਦੇਣ ਦੀ ਇਹ ਲੋੜ ਆ, ਅਸੀਂ ਧਿਆਨ ਦਿੰਦੇ ਹਾਂ ਕਿ ਗੁਰਦੁਆਰਾ ਸਾਹਿਬ ਚੱਲੇ ਹਾਂ, ਪੈਸੇ ਕਿੱਥੇ ਮੱਥਾ ਟੇਕਣ ਨੂੰ, ਬੜੇ ਜ਼ਰੂਰੀ ਨੇ ਵੀ। ਮੱਥੇ ਟੇਕਣਾ ਸਾਡਾ ਪ੍ਰਬੰਧ ਦੇ ਨਾਲ ਹੀ ਜੁੜਦਾ ਹਿੱਸਾ, ਪਰ ਇਹ ਵੀ ਵੇਖਣਾ ਚਾਹੀਦਾ ਕਿ ਕਿਤੇ ਮਨ ਤੇ ਨਹੀਂ ਟੁੱਟਾ ਮੇਰਾ। ਮੈਂ ਅੱਜ ਫਿਰ ਚੱਲਿਆ, ਮਨ ਤੇ ਨਹੀਂ ਟੁੱਟਾ ਕਿਤੇ? ਮੈਨੂੰ ਇੰਨੇ ਸਾਲ ਹੋ ਗਏ, ਕਿਤੇ ਮਨ ਤੇ ਨਹੀਂ ਟੁੱਟਾ? ਤੁਸੀਂ ਕਹੋਗੇ ਮਨ ਵੇਖਣ ਦੀ ਕੀ ਲੋੜ ਹੈ? ਜੇ ਮਨ ਟੁੱਟਾ ਹੋਇਆ ਤੇ ਉਗਣਾ ਨਹੀਂ ਜੇ, ਭਾਵੇਂ 40 ਸਾਲ ਲਾ ਦਿਓ, ਭਾਵੇਂ 40 ਸਾਲ ਲਾ ਦਿਓ, ਜੇ ਮਨ ਟੁੱਟਾ ਹੋਇਆ ਉਗਣਾ ਨਹੀਂ, ਤਾਂ ਵੇਖਣਾ ਪੈਣਾ ਮਨ। ਮਨ ਵੇਖਣ ਦੀ ਤਾਂ ਲੋੜ ਹੈ ਕਿ ਟੁੱਟਾ ਕਿ ਨਹੀਂ ਟੁੱਟਾ। ਮਹਾਰਾਜ ਨੇ ਤੇ ਬਾਣੀ 'ਚ ਕਹਿ ਦਿੱਤਾ, ਜੇ ਇੱਕ ਹੋਏ ਤਾਂ ਉਗਵੇ। ਇੱਕ ਇੱਕ ਬੀਜ ਜਿਹੜਾ ਸਾਬਤ ਉਹ ਉਗਦਾ ਜੇ, ਟੁੱਟਾ ਹੋਇਆ ਬੀਜ ਕਦੇ ਨਹੀਂ ਉਗਦਾ ਜੀ। ਇੱਕ ਮਨ ਹੋਏਗਾ, ਇੱਕ ਮਨ ਦਾ ਮਤਲਬ ਬਰਾਬਰ ਸਮਾਜ ਦੇ ਵਿੱਚ ਰਹਿਣਾ, ਬਰਾਬਰ ਦਿਖਣਾ। ਜਿਵੇਂ ਗੁਰੂ ਪਾਤਸ਼ਾਹ ਜੀ ਦਾ ਇਤਿਹਾਸ ਹੈ, ਗੁਰਬਾਣੀ ਹੈ, ਸਾਰਾ ਕੁਝ ਹੈ, ਉਹ ਬਰਾਬਰ ਹੈ, ਸਾਰਾ ਕੁਝ ਦਿਖ ਰਿਹਾ ਜੀ। ਤੇ ਸਤਿਗੁਰੂ ਆਖਦੇ ਨੇ, ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ, ਬਿਖਮ ਮਾਰਗ ਚੱਲਣਾ। ਬਿਖਮ ਦਾ ਮਤਲਬ ਹੁੰਦਾ ਔਖਾ। ਜਿਸ ਰਾਹ ਤੇ ਲੋਕ ਤੁਰਨ ਨੂੰ ਬਹੁਤ ਘੱਟ ਤਿਆਰ ਨੇ, ਉਸ ਰਸਤੇ ਤੇ ਤੁਰਨ ਵਾਲੇ ਨੂੰ ਕਹਿੰਦੇ ਨੇ ਬਿਖਮ ਮਾਰਗ ਤੇ ਜਾਣ ਵਾਲਾ। ਤੁਸੀਂ ਸੋਚ ਕੇ ਵੇਖੋ, ਗੁਰੂ ਹਰਮੰਦਰ ਦੇ ਵਿੱਚੋਂ ਉੱਠ ਕੇ, ਤਖਤ ਦੇ ਉੱਤੋਂ ਉੱਠ ਕੇ ਜਾ ਕੇ ਤੱਤੀ ਤਵੀ ਤੇ ਵਿਰਾਜਮਾਨ ਹੋ ਗਿਆ, ਬਿਖਮ ਮਾਰਗ। ਸਿੰਘਾਸਨ ਛੱਡਣਾ ਬੜਾ ਔਖਾ ਜੇ, ਅਹੁਦਾ ਛੱਡਣਾ ਬਹੁਤ ਔਖਾ ਜੇ ਸਮਾਜ ਵਾਸਤੇ। ਇੱਥੇ ਤੇ ਕੌਮ ਦੇ ਰਾਹ ਦੇ ਵਿੱਚ ਕੀ ਕੁਝ ਅਗਲਿਆਂ ਨੇ ਬੀਜ ਦਿੱਤਾ ਸਿੰਘਾਸਨਾਂ ਵਾਸਤੇ। ਪਰ ਬਿਖਮ ਮਾਰਗ ਜਿਹੜੇ ਚੱਲਣ ਵਾਲੇ ਹੁੰਦੇ ਨੇ, ਉਹ ਬਹੁਤ ਘੱਟ ਹੁੰਦੇ ਨੇ। ਔਖੇ ਰਾਹ ਤੇ ਤੁਰਨ ਵਾਲੇ ਬੜੇ ਘੱਟ ਹੁੰਦੇ ਨੇ। ਪਰ ਸਾਡੇ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਸਿੰਘਾਸਨ ਤੋਂ ਉੱਠੇ ਨੇ ਤੇ ਤੱਤੀ ਤਵੀ ਤੇ ਵਿਰਾਜਮਾਨ ਨੇ। ਪਰ ਸਾਡੇ ਇਤਿਹਾਸ ਦੀ ਵਿਲੱਖਣਤਾ ਜੇ, ਕੋਈ ਆਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਸਿੰਘਾਸਨ ਤੋਂ ਉੱਠ ਕੇ ਦਿੱਲੀ ਵਾਲੇ ਪਾਸੇ ਜਾ ਕੇ ਚਾਲੇ ਪਾਏ ਨੇ। ਕੋਈ ਵਧੀਆ ਸਿੰਘਾਸਨ ਤੋਂ ਉੱਠ ਕੇ ਜਾ ਕੇ ਕੈਦ ਹੋਇਆ ਤੇ ਪਿੰਜਰੇ ਦੇ ਵਿੱਚ ਕੈਦ ਹੋਇਆ। ਕੋਈ ਸਿੰਘਾਸਨ ਤੋਂ ਜਦੋਂ ਉੱਠਿਆ ਤੇ ਸਿੰਘਾਸਨ ਤੋਂ ਉੱਠ ਕੇ ਜਾ ਕੇ ਚਾਂਦਨੀ ਚੌਂਕ ਦੇ ਵਿੱਚ ਸ਼ਹਾਦਤ ਦੇ ਰਿਹਾ, ਤੇ ਉਸ ਸ਼ਹਾਦਤ ਦੇ ਵਿੱਚੋਂ ਕਿੰਨੀਆਂ ਬੀਬੀਆਂ ਉਹ ਸੁਹਾਗਣਾਂ ਰਹਿ ਗਈਆਂ ਜੀ, ਵੇਖ ਲਓ। ਕਿਉਂਕਿ ਸਿੰਘਾਸਨ ਤੇ ਬਹਿਣ ਵਾਲੇ ਵੀ ਮਹਾਨ ਚਾਹੀਦੇ ਨੇ ਤੇ ਉੱਠਣ ਵਾਲੇ ਵੀ ਮਹਾਨ ਹੁੰਦੇ ਨੇ। ਕੋਈ ਆਨੰਦਪੁਰ ਸਾਹਿਬ ਜੀ ਦੇ ਪਾਵਨ ਸਿੰਘਾਸਨ ਤੋਂ ਉੱਠ ਕੇ ਸਰਸਾ ਕੰਢੇ ਵੱਲ ਤੁਰਿਆ ਏ, ਕਿਸੇ ਦਾ ਪਰਿਵਾਰ ਵਿਛੜਿਆ ਜੀ, ਕੋਈ ਸਿੰਘਾਸਨ ਤੋਂ ਉੱਠ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚੇ ਪਾਤਸ਼ਾਹ ਸਿੰਘਾਸਨ ਤੋਂ ਉੱਠੇ ਨੇ ਤੇ ਚਮਕੌਰ ਦੀ ਗੜ੍ਹੀ ਦੇ ਵਿੱਚ ਲਖਤੇ ਜਿਗਰ ਅੱਖਾਂ ਦੇ ਸਾਹਮਣੇ ਸ਼ਹਾਦਤ ਦਾ ਜਾਮ ਪੀ ਰਹੇ ਨੇ, ਬਰਛੀਆਂ ਵੱਜ ਰਹੀਆਂ, ਤਲਵਾਰਾਂ ਦੇ ਵਾਰ ਹੋ ਰਹੇ ਨੇ, ਪਰਿਵਾਰ ਵਿਛੜਦੇ ਨੇ। ਨਹੀਂ ਤੇ ਸਿੰਘਾਸਨਾਂ ਤੇ ਬਹਿਣ ਵਾਲਿਆਂ ਨੂੰ ਕਦੇ ਕੋਈ ਮੁਸ਼ਕਲ ਨਹੀਂ ਆਈ। ਪਰ ਜਿਹੜਾ ਮਨ ਇੱਕ ਹੋਏਗਾ, ਸੱਚਾ ਇਨਸਾਨ ਹੋਏਗਾ, ਜਿਹੜਾ ਬਿਖਮ ਮਾਰਗ ਤੇ ਚੱਲਣਾ ਜਾਣਦਾ ਹੈ ਨਾ, ਉਹ ਸਿੰਘਾਸਨ ਛੱਡ ਕੇ ਆਪਣੀਆਂ ਕੌਮਾਂ ਵਾਸਤੇ, ਮਨੁੱਖਤਾ ਵਾਸਤੇ ਉਹ ਜਾ ਕੇ ਆਪਣਿਆਂ ਬੱਚਿਆਂ ਦੀਆਂ ਸ਼ਹਾਦਤਾਂ ਵੇਖਦੇ ਨੇ। ਨਹੀਂ ਤੇ ਸਿੰਘਾਸਨਾਂ ਤੇ ਬਹਿਣ ਵਾਲਿਆਂ ਦੇ ਗਲਾਂ 'ਚ ਹਾਰ ਪੈਂਦੇ ਨੇ, ਸਿੰਘਾਸਨਾਂ ਤੇ ਬਹਿਣ ਵਾਲਿਆਂ ਦੇ ਅੱਗੇ ਲੋਕੀ ਝੁਕਦੇ ਨੇ। ਪਰ ਇਸ ਥਾਂ ਤੇ ਜਿਹੜੇ ਸਿੰਘਾਸਨਾਂ ਤੇ ਬੈਠੇ ਨੇ, ਉਹਨਾਂ ਦੀ ਜ਼ਿੰਮੇਵਾਰੀ ਬੜੀ ਵੱਡੀ ਏ। ਉਹਨਾਂ ਤੋਂ ਦੁਨੀਆ ਡਰਦੀ ਏ, ਉਹਨਾਂ ਤੋਂ ਲੋਕ ਘਬਰਾਉਂਦੇ ਨੇ, ਕਿਉਂਕਿ ਸੱਚੇ ਸਿੰਘਾਸਨਾਂ ਤੇ ਸੱਚੇ ਲੋਕ ਜਦੋਂ ਸੋਭਤ ਹੋ ਜਾਂਦੇ ਨੇ, ਫਿਰ ਸਮਾਜ ਵਿੱਚ ਕ੍ਰਾਂਤੀ ਆਉਂਦੀ ਏ, ਦੁਨੀਆ ਵਿੱਚ ਕ੍ਰਾਂਤੀ ਆਉਂਦੀ ਏ। ਸਿੰਘਾਸਨ ਛੱਡ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਉਹ ਮਾਛੀਵਾੜੇ ਦੇ ਜੰਗਲ ਦੇ ਵਿੱਚ ਅਡੋਲ ਬੈਠੇ ਨੇ। ਇਹ ਵੀ ਵੱਡੇ ਗੁਣ ਨੇ। ਸਿੰਘਾਸਨ ਤੇ ਬਹਿਣਾ ਵੀ ਵੱਡਾ ਗੁਣ ਹੈ ਤੇ ਉਸ ਤੋਂ ਵੱਡਾ ਗੁਣ ਸਿੰਘਾਸਨ ਨੂੰ ਛੱਡ ਦੇਣਾ ਵੀ ਬੜਾ ਵੱਡਾ ਗੁਣ ਜੇ। ਨਹੀਂ ਤੇ ਛੱਡਦਾ ਕੋਈ ਨਹੀਂ। ਧੱਕੇ ਨਾਲ ਭਾਵੇਂ ਕੋਈ ਲਾਹ ਦੇ ਤੇ ਲਾਹ ਦੇ, ਨਹੀਂ ਤੇ ਸਿੰਘਾਸਨ ਛੱਡਣ ਨੂੰ ਜੀ ਨਹੀਂ ਕਰਦਾ। ਇਹ ਸਮਾਜ ਦਾ ਸੁਭਾਅ ਹੈ, ਸਮਾਜ ਦੀ ਬਣਤਰ ਹੀ ਇਦਾਂ ਦੀ ਬਣੀ ਹੋਈ ਆ, ਸਮਾਜ ਚੱਲਦਾ ਹੀ ਇਦਾਂ ਆ। ਨਹੀਂ ਤੇ ਲੋਕ ਆਪਣੇ ਆਪ ਨੂੰ ਸਾਬਤ ਕਰਨਾ ਚਾਹੁੰਦੇ ਨੇ ਕਿ ਅਸੀਂ ਜਿੱਦਾਂ ਦੇ, ਸਾਨੂੰ ਸਿੰਘਾਸਨ ਛੱਡਣ ਵਾਸਤੇ ਨਾ ਕਹੋ। ਤੇ ਜਿੱਦਣ ਸਚਿਆਰਾ ਇਨਸਾਨ ਸਿੰਘਾਸਨ ਤੇ ਬੈਠਦਾ ਏ, ਉਦਣ ਵੀ ਕ੍ਰਾਂਤੀ ਆਉਂਦੀ ਏ। ਤੇ ਜਿੱਦਣ ਕੋਈ ਸਿਆਣਾ ਗੁਰਮੁਖ ਪਿਆਰਾ ਬਿਖਮ ਮਾਰਗ ਤੇ ਚੱਲਣ ਵਾਲਾ ਸਿੰਘਾਸਨ ਛੱਡ ਕੇ ਜਾਂਦਾ ਏ, ਕੌਮ ਵਾਸਤੇ ਜਾ ਕੇ ਤੱਤੀ ਤਵੀ ਤੇ ਬੈਠਦਾ ਏ, ਇਨਸਾਨੀਅਤ ਵਾਸਤੇ, ਮਨੁੱਖਤਾ ਵਾਸਤੇ, ਉਸ ਦਿਨ ਵੀ ਕ੍ਰਾਂਤੀ ਆਉਂਦੀ ਏ। ਸਿੰਘਾਸਨ ਏਡੀ ਵੱਡੀ ਚੀਜ਼ ਹੈ ਜੀ, ਪਰ ਤਖਤ ਤੇ ਬੈਠਣ ਵਾਲਾ ਯੋਗ ਇਨਸਾਨ ਹੋਣਾ ਚਾਹੀਦਾ। ਮੈਂ ਫਿਰ ਬੇਨਤੀ ਕਰਾਂ, ਸੰਗਤ ਵਿੱਚ ਬੈਠਣ ਵਾਲਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਗਤ ਵਿੱਚ ਬੈਠਣ ਵਾਲਾ ਕੱਚਾ ਨਹੀਂ ਹੋਣਾ ਚਾਹੀਦਾ ਕਦੇ ਵੀ, ਕਿਉਂਕਿ ਭੁਲੇਖਾ ਪੈ ਜਾਂਦਾ।
ਵੇਖਣ ਨੂੰ ਲੱਗਦਾ ਗੁਰੂ ਦਰਬਾਰ ਵਿੱਚ ਸੰਗਤ ਬੈਠੀ ਏ, ਪਰ ਜੇ ਕੱਚੀ ਹੋਏਗੀ ਤੇ ਭੁਲੇਖਾ ਪਾਏਗੀ, ਸਾਨੂੰ ਲੱਗਣਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਨੇ। ਭੁਲੇਖਾ ਨਹੀਂ ਕਦੇ ਵੀ ਪੈਣਾ ਚਾਹੀਦਾ, ਭੁਲੇਖਾ ਕਦੇ ਨਹੀਂ ਰੱਖਣਾ ਚਾਹੀਦਾ ਮਨ ਵਿੱਚ। ਜਿੱਥੇ ਭੁਲੇਖਾ ਹੈ ਨਾ, ਉੱਥੇ ਮੰਜ਼ਿਲ ਤੇ ਪਹੁੰਚਣਾ ਔਖਾ ਹੋ ਜਾਂਦਾ। ਸਤਿਗੁਰੂ ਜੀ ਕਿਰਪਾ ਕਰਨ, ਵਿਚਾਰਾਂ ਕਰਦਿਆਂ ਕਈ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਗੁਰੂ ਪਾਤਸ਼ਾਹ ਜੀ ਬਖਸ਼ਣ ਯੋਗ ਨੇ। ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।